ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਪੂਜਾ, ਤੁਸੀਂ ਦੇਖ ਰਹੇ ਹੋ Punjab News Today. ਬੀਤੀ ਰਾਤ ਹੀ ਤੁਹਾਨੂੰ ਇੱਕ ਬ੍ਰੇਕਿੰਗ ਦਾ ਖੁਲਾਸਾ ਕੀਤਾ ਸੀਗਾ, ਅੱਜ ਇੱਕ ਹੋਰ ਬ੍ਰੇਕਿੰਗ ਦਾ ਖੁਲਾਸਾ ਕਰਾਂਗੇ। ਕੈਪਟਨ ਅਮਰਿੰਦਰ ਸਿੰਘ ਨਾਲ ਜੁੜੀ ਵੱਡੀ ਖਬਰ ਹੈ। ਔਰ ਜਿਵੇਂ ਕਿ ਕੱਲ ਤੁਹਾਨੂੰ ਦੱਸਿਆ ਸੀਗਾ ਕਿ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੇ ਪੰਜਾਬ ਮਾਮਲਿਆਂ ਦੇ ਇੰਚਾਰਜ ਸ਼੍ਰੀ ਨਿਵਾਸਲੂ ਦੀ ਡਿਊਟੀ ਲਗਾਈ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਜਾ ਕੇ ਹਸਪਤਾਲ ਵਿਖੇ ਮਿਲਣ, ਕਿਉਂਕਿ ਐਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਇਹ ਜਿਹੜੇ ਨੋਟਿਸ ਫੇਮਾ ਦੇ ਤਹਿਤ ਕੈਪਟਨ ਅਮਰਿੰਦਰ ਸਿੰਘ ਅਤੇ ਉਹਨਾਂ ਦੇ ਬੇਟੇ ਰਣਿੰਦਰ ਸਿੰਘ ਨੂੰ ਦਿੱਤੇ ਗਏ ਸਨ, ਉਹਨਾਂ ਨਾਲ ਜਿਹੜਾ ਸਿਆਸੀ ਭੂਚਾਲ ਪੰਜਾਬ ਵਿੱਚ ਪੈਦਾ ਹੋ ਗਿਆ ਸੀ ਅਤੇ ਕਾਂਗਰਸ ਕੈਪਟਨ ਅਮਰਿੰਦਰ ਸਿੰਘ ਉੱਤੇ ਡੋਰੇ ਪਾਉਣ ਲੱਗ ਗਈ ਸੀ, ਉਸ ਦੇ ਬਚਾਓ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਨੇ ਸ਼੍ਰੀ ਨਿਵਾਸਲੂ ਨੂੰ ਇੱਥੇ ਭੇਜਿਆ। ਭਾਵੇਂ ਕਿ ਇਹ ਮੁਲਾਕਾਤ ਕੱਲ ਸਵੇਰੇ ਹੋਈ ਸੀ, ਪਰ ਉਹਦੀ ਤਸਵੀਰ ਜਿਹੜੀ ਹੈ ਭੂਪੇਸ਼ ਬਘੇਲ ਦੇ ਬਿਆਨ ਤੋਂ ਬਾਅਦ ਜਾਰੀ ਕੀਤੀ ਗਈ ਹੈ। ਪਰ ਇਸ ਦੇ ਚਲਦਿਆਂ ਭਾਰਤੀ ਜਨਤਾ ਪਾਰਟੀ ਨੇ ਕ੍ਰਾਈਸਿਸ ਮੈਨੇਜਮੈਂਟ ਦੀ ਗੱਲ ਸਾਹਮਣੇ ਆਈ ਹੈ, ਕਿਉਂਕਿ ਯੂ ਐਸ ਦੇ ਨਾਲ ਜਿਹੜੀ ਟ੍ਰੇਡ ਡੀਲ ਹੋਈ ਹੈ ਉਹਦੇ ਨਾਲ ਭਾਰਤੀ ਜਨਤਾ ਪਾਰਟੀ ਕਾਫੀ ਦਬਾਅ ਹੇਠ ਹੈ ਔਰ ਜਿਹੜੇ ਕਿਸਾਨ ਆਗੂ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਚੱਲ ਰਹੇ ਨੇ, ਕਿਉਂਕਿ ਜਿਹੜੀ ਵੀ ਯੂ ਐਸ ਟ੍ਰੇਡ ਡੀਲ ਨਾਲ ਹੋਈ ਹੈ ਉਹਦੇ ਨਾਲ ਚੱਲਦੇ ਕਾਫੀ ਜਿਹੜੇ ਦੂਰਗਾਮੀ ਸਿੱਟੇ ਨਿਕਲੇ ਨੇ, ਉਹਦੇ ਨਾਲ ਕਿਸਾਨ ਆਗੂ ਖਦਸ਼ੇ ਪ੍ਰਗਟ ਕਰ ਰਹੇ ਨੇ। ਔਰ ਬ੍ਰੇਕਿੰਗ ਵੀ ਤੁਹਾਨੂੰ ਦੱਸਾਂ ਕੀ ਬ੍ਰੇਕਿੰਗ ਹੈਗੀ, ਕਿਉਂਕਿ ਜਿਹੜਾ ਐਨਫੋਰਸਮੈਂਟ ਡਾਇਰੈਕਟੋਰੇਟ ਦੇ ਜੁਆਇੰਟ ਡਾਇਰੈਕਟਰ Ravi Tiwari ਹੈਗੇ ਨੇ, ਦੋ ਹਜ਼ਾਰ ਨੌ ਬੈਚ ਦੇ ਜਲੰਧਰ ਵਿਖੇ ਜੁਆਇੰਟ ਡਾਇਰੈਕਟਰ ਨੇ, ਉਹਨਾਂ ਵੱਲੋਂ ਜਿਹੜਾ ਨੋਟਿਸ ਜਾਰੀ ਕੀਤਾ ਗਿਆ ਸੀ ਫੇਮਾ ਦੇ ਤਹਿਤ, ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੀ ਸਰਕਾਰ ਨੇ ਇਸ ਨੂੰ ਕਾਫੀ ਗੰਭੀਰਤਾ ਨਾਲ ਲੈਂਦੇ ਹੋਏ ਉਹਨਾਂ ਦਾ ਤਬਾਦਲਾ ਕਰ ਦਿੱਤਾ ਗਿਆ ਹੈ। ਔਰ ਉਸ ਤੋਂ ਬਾਅਦ ਤੁਰੰਤ ਬਾਅਦ ਜਿਹੜੀ ਆਪਾਂ ਗੱਲ ਕਰ ਸਕਦੇ ਹਾਂ ਕਿ ਉਹਨਾਂ ਦੀ ਥਾਂ ਤੇ ਦਿਨੇਸ਼ ਪਚੌਰੀ ਜਿਹੜੇ ਨੇ ਜੁਆਇੰਟ ਡਾਇਰੈਕਟਰ, ਉਹ ਉਹ ਉੱਥੇ ਪਹੁੰਚ ਚੁੱਕੇ ਨੇ, ਉਹਨਾਂ ਨੇ ਜੁਆਇਨ ਵੀ ਕਰ ਲਿੱਤਾ ਹੈ। ਔਰ ਕਾਫੀ ਰਾਹਤ ਦੀ ਖਬਰ ਕੈਪਟਨ ਅਮਰਿੰਦਰ ਸਿੰਘ ਵਾਸਤੇ ਮੰਨੀ ਜਾ ਰਹੀ ਹੈ, ਕਿਉਂਕਿ ਈਡੀ ਵੱਲੋਂ ਨੋਟਿਸ ਆਣਾ ਬਾਪ ਬੇਟੇ ਨੂੰ ਇਹ ਕਾਫੀ ਗੰਭੀਰ ਮਾਮਲਾ ਜਾਪ ਰਿਹਾ ਸੀ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਦਿੱਗਜ ਆਗੂ ਜੋ ਤੌਰ ਤੇ ਵਿਚਰ ਰਹੇ ਸਨ ਔਰ ਭਾਵੇਂ ਕਿ ਉਹਨਾਂ ਨੇ ਆਪਣੇ ਇੱਕ ਨਾਰਾਜ਼ਗੀ ਵੀ ਪਾਰਟੀ ਨਾਲ ਜ਼ਾਹਿਰ ਕੀਤੀ ਸੀ, ਪਰ ਇੱਕ ਬਾਮ ਲਾਉਣ ਦੀ ਜਿਹੜੀ ਕਵਾਇਦ ਹੈ ਭਾਰਤੀ ਜਨਤਾ ਪਾਰਟੀ ਵੱਲੋਂ ਕੀਤੀ ਗਈ ਹੈ। ਜਿਵੇਂ ਕੱਲ ਰਾਤ ਹੀ ਤੁਹਾਨੂੰ ਅਸੀਂ ਕਹਿਤਾ ਸੀਗਾ ਕਿ ਕੈਪਟਨ ਅਮਰਿੰਦਰ ਸਿੰਘ ਭਾਜਪਾ ਵਿੱਚ ਹੀ ਰਹਿ ਸਕਦੇ ਹਨ, ਇਸ ਤੇ ਪੂਰਨ ਇਹਨਾਂ ਸਾਰੇ ਸ਼ੰਕਾਵਾਂ ਤੇ ਪੂਰਨ ਵਿਰਾਮ ਲੱਗ ਗਿਆ ਹੈ। ਹੁਣ ਦੇਖਣਾ ਹੋਏਗਾ ਕਿ ਨੋਟਿਸ ਦੀ ਜਿਹੜੀ ਕਾਰਵਾਈ ਹੈ ਉਹ ਕਿਸ ਤਰੀਕੇ ਅਮਲ ਚ ਆਉਂਦੀ ਹੈ, ਉਹਨੂੰ ਵਾਪਸ ਲੈ ਜਾਂਦਾ ਹੈ ਜਾਂ ਐਵੇਂ ਕੋਈ ਫਾਰਮੈਲਿਟੀ ਕਰਕੇ ਕੋਈ ਕਾਗਜ਼ ਦੀ ਜਵਾਬ ਕਾਗਜ਼ ਨਾਲ ਦੇ ਦਿੱਤਾ ਜਾਵੇਗਾ। ਧੰਨਵਾਦ।